ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। Canada Vlog ਚੈਨਲ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਸਰੋਤਿਆਂ ਦਾ ਜੀ ਆਇਆਂ ਨੂੰ। ਅੱਜ ਅਸੀਂ ਤੁਹਾਨੂੰ ਸ਼ਾਮ ਦੀ ਫਿਰ ਇੱਕ ਵਾਰੀ ਗੇੜੀ ਤੇ ਲੈ ਚੱਲੇ ਹਾਂ ਤੇ ਅੱਜ ਤੁਸੀਂ ਅਲੱਗ-ਅਲੱਗ ਲੋਕੇਸ਼ਨਾਂ ਜਿੰਨੀਆਂ ਕੁ ਹੋ ਸਕੀਆਂ ਆਪਾਂ ਕੈਪਚਰ ਕਰਾਂਗੇ ਤੇ ਤੁਹਾਨੂੰ ਇਸ ਵੀਡੀਓ ਰਾਹੀਂ ਦਿਖਾਵਾਂਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਕਰਨਾ, ਲਾਈਕ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਅੱਜ ਦੀ ਵੀਡੀਓ ਦੇ ਤਕਰੀਬਨ ਅੱਜ ਟੈਂਪਰੇਚਰ ਸਤਾਈ ਡਿਗਰੀ ਹੈ, ਦਸ ਜੁਲਾਈ ਤੇ ਸਮਾਂ ਹੋ ਗਿਆ ਆ ਸੱਤ ਵੱਜ ਕੇ ਤੇ ਅਠੱਤੀ ਮਿੰਟ ਦਾ। ਤੇ ਅੱਜ ਪੂਰੀ ਧੁੱਪ ਖਿਲੀ ਹੈ। ਕੱਲ੍ਹ ਦੋ ਦਿਨ ਮੀਂਹ ਪੈਂਦਾ ਰਿਹਾ ਪੂਰਾ ਤੇ ਅੱਜ ਸਵੇਰੇ ਵੀ ਮੀਂਹ ਪਿਆ ਆ, ਪਰ ਇਸ ਟਾਈਮ ਟੈਂਪਰੇਚਰ ਬਹੁਤ ਵਧੀਆ ਆ। ਤੇ ਤੁਸੀਂ ਦੇਖੋ ਜੀ, ਲੋਕ ਵਾਕਿੰਗ ਤੇ ਨਿਕਲੇ ਪਏ ਆ, ਇਸ ਟਾਈਮ ਸੈਰ ਕਰ ਰਹੇ ਆ। ਠੀਕ ਹੈ ਜੀ। ਆ ਮੀਂਹ ਦਾ ਪਾਣੀ ਖੜਾ ਦੇਖੋ ਜੀ, ਕਿਵੇਂ ਸਵੇਰੇ ਮੀਂਹ ਪੈ ਕੇ ਹਟਿਆ ਹੈ ਵਾਹਵਾ। ਤੇ ਬਾਕੀ ਤੁਸੀਂ ਵੀਡੀਓ ਦਾ ਆਨੰਦ ਮਾਣਦੇ ਰਿਹਾ ਕਰੋ, ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ ਜ਼ਰੂਰ ਕਰਿਆ ਕਰੋ। ਬਾਕੀ ਤੁਹਾਨੂੰ ਕੈਨੇਡਾ ਦੇ ਜਿੰਨਾ ਕੁ ਸਮਾਂ ਮਿਲਦਾ ਆ, ਆਪਾਂ ਕੈਨੇਡਾ ਦੇ ਵੱਧ ਤੋਂ ਵੱਧ ਵਲੌਗ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਮਾਂ ਇੱਥੇ ਸਾਰਿਆਂ ਕੋਲ ਸੀਮਤ ਹੀ ਹੁੰਦਾ ਆ ਤੇ ਜਿੰਨਾ ਕੁ ਟਾਈਮ ਕੱਢ ਸਕੀਏ ਉਨਾ ਕੁ ਟਾਈਮ ਆਪਾਂ ਜ਼ਰੂਰ ਤੁਹਾਨੂੰ ਦੇਵਾਂਗੇ। ਸਟਰੀਟ ਦਾ ਨਾਮ ਚੈੱਕ ਕਰੋ, ਹਰਪ੍ਰੀਤ ਸਾਈਕਲ ਸਰਕਲ, ਹਰਪ੍ਰੀਤ ਸਰਕਲ। ਦੇਖਿਆ ਪੰਜਾਬੀਆਂ ਨੇ ਮਾਰੇ ਨਾ ਮੋਰਚੇ ਪੂਰੇ।
ਸੈਰ ਕਰਨ ਲਈ ਇੱਥੇ ਸਾਈਡ 'ਤੇ ਫੁੱਟਪਾਥ ਜਿਹੇ ਬਣਾਏ ਆ, ਹਰ ਘਰ ਦੇ ਮੋੜ 'ਤੇ ਫੁੱਟਪਾਥ ਰੱਖਿਆ ਆ ਕਿ ਸ਼ਾਮ ਵੇਲੇ ਬੱਚੇ, ਬਜ਼ੁਰਗ ਇੱਥੇ ਸੈਰ ਕਰ ਸਕਦੇ ਨੇ। ਲੋ ਜੀ, ਝਰਨਿਆਂ ਦੇ ਨਜ਼ਾਰੇ। ਇਹ ਬੱਚਿਆਂ ਦਾ ਪਾਰਕ ਇੱਥੇ, ਛੋਟੇ ਛੋਟੇ ਬੱਚੇ ਸ਼ਾਮ ਵੇਲੇ ਇੱਥੇ ਖੇਡਣ ਆਉਂਦੇ ਆ। ਉਹ ਪਲੇ ਗਰਾਊਂਡ ਆ ਸਾਹਮਣੇ, ਉਹ ਬੱਸ ਸਟਾਪ ਆ, ਇੱਥੋਂ ਬੱਸਾਂ ਵੀ ਲੋਕਲ ਮਿਲ ਜਾਂਦੀਆਂ ਆ। ਇਸ ਟਾਈਮ ਤਾਂ ਨਾ ਗਰਮੀ ਆ ਅਤੇ ਨਾ ਜ਼ਿਆਦਾ ਬਾਹਲੀ ਠੰਡ ਆ। ਬਿਲਡਿੰਗਾਂ ਚੈੱਕ ਕਰੋ, ਤਕਰੀਬਨ ਮੈਨੂੰ ਜਿੱਥੋਂ ਤੱਕ ਲੱਗਦਾ ਪੰਜਾਹ ਸੱਠ ਮੰਜ਼ਿਲ ਦੇ ਕਰੀਬ ਹੋਊਗੀ।
ਬਾਕੀ ਆਪਣੇ ਪੰਜਾਬੀ ਵੀਰ ਭੈਣ ਭਰਾ ਬਹੁਤ ਸੈਰ ਕਰਦੇ ਨੇ ਇੱਥੇ। ਠੀਕ ਹੈ ਜੀ। ਲਓ ਜੀ, ਪਹੁੰਚਣ ਲੱਗੇ ਅਸੀਂ ਘਰਾਂ ਨੂੰ। ਘਰ ਦੇਖੋ ਕਿੰਨੇ ਸੋਹਣੇ ਸੋਹਣੇ ਬਣੇ ਆ। ਸ਼ਾਂਤੀ ਹੋਈ ਪਈ ਆ। ਅੱਠ ਵੱਜ ਗਏ ਆ ਤਕਰੀਬਨ, ਸਾਢੇ ਅੱਠ ਵੱਜਣ ਵਾਲੇ ਆ ਤੇ ਵੇ ਧੁੱਪ ਇੰਨੀ ਚੜ੍ਹੀ ਭਰਾ, ਇੰਨੀ ਧੁੱਪ। ਸੂਰਜ ਵਾਹਵਾ ਹੀ ਲਾਗੇ ਲੱਗਦਾ ਇੱਧਰੋਂ ਦੇ ਕੈਨੇਡਾ 'ਚੋਂ। ਗਾਰਡਨ ਹਰ ਇੱਕ ਨੇ ਬਣਾਇਆ ਛੋਟਾ ਜਿਹਾ, ਹਰ ਘਰ 'ਚ ਇੱਕ ਛੋਟਾ ਜਿਹਾ ਗਾਰਡਨ ਬਣਾਇਆ ਜਿੱਥੇ ਫੁੱਲ ਬੂਟੇ ਲਾਏ ਆ। ਬੈਕਯਾਰਡ 'ਚ ਵੀ ਕਈ ਲਾਉਂਦੇ ਆ। ਚਲੋ, ਇਸ ਦੇ ਨਾਲ ਨਾਲ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ। ਤੁਸੀਂ ਬਣੇ ਰਹੋ Canada Vlog ਚੈਨਲ ਦੇ ਨਾਲ। ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ।